ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਪੀਰ ਬਾਲਾ ਸਾਹਿਬ। ਇਹ ਗੁਰਦੁਆਰਾ ਸਾਹਿਬ ਪਿੰਡ ਫਤਿਹਪੁਰ ਕੋਠੀ ਦੇ ਕੋਲ ਪੈਂਦਾ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ, ਜਿੱਥੇ ਕਿ ਸੰਤ ਬਾਬਾ ਹਰਭਜਨ ਸਿੰਘ ਜੀ ਨੇ ਸੇਵਾ ਕੀਤੀ ਹੈ, ਜੋ ਕਿ ਹਰੀਆਂ ਬੇਲਾਂ ਜੋ ਨਿਹੰਗ ਸਿੰਘ ਜਥੇਬੰਦੀ ਹੈ, ਉਹਨਾਂ ਦੇ ਸੇਵਾਦਾਰ ਇੱਥੇ ਸੇਵਾ ਕਰਦੇ ਰਹੇ ਸੰਤ ਬਾਬਾ ਹਰਭਜਨ ਸਿੰਘ ਜੀ। ਉਸ ਤੋਂ ਬਾਅਦ 'ਚ ਸੰਤ ਬਾਬਾ ਹਾਕਮ ਸਿੰਘ ਜੀ ਨੇ ਇੱਥੇ ਸੇਵਾ ਬਹੁਤ ਕੀਤੀ ਹੈ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਜੰਡੋਲੀ ਹੈ। ਉਹ ਸੰਤ ਬਾਬਾ ਹਾਕਮ ਸਿੰਘ ਜੀ ਨੇ ਇੱਥੇ ਬਹੁਤ ਭਗਤੀ ਕੀਤੀ ਹੈ ਅਤੇ ਹੁਣ ਮੌਜੂਦਾ ਮੁੱਖ ਸੇਵਾਦਾਰ ਸੰਤ ਬਾਬਾ ਸੁੱਖਾ ਸਿੰਘ ਜੀ, ਜੋ ਕਿ ਸਾਡੇ ਗੁਆਂਢੀ ਪਿੰਡ ਸਾਰੰਗਵਾਲ ਤੋਂ ਨੇ, ਉਹ ਮਹਾਂਪੁਰਸ਼ ਇੱਥੇ ਸੇਵਾਵਾਂ ਕਰ ਰਹੇ ਹਨ। ਸਾਰੰਗਵਾਲ ਸੰਤ ਬਾਬਾ ਸੁੱਖਾ ਸਿੰਘ ਜੀ। ਇਹ ਆਪ ਜੀ ਦਰਸ਼ਨ ਕਰ ਪਾ ਰਹੇ ਹੋ ਮੇਰੇ ਪਿਛਲੇ ਪਾਸੇ ਗੁਰਦੁਆਰਾ ਪੀਰ ਬਾਲਾ ਸਾਹਿਬ।
ਹੁਣ ਆਪ
ਗੁਰਦੁਆਰਾ ਪੀਰ ਬਾਲਾ ਸਾਹਿਬ, ਜਿੱਥੇ ਕਿ ਅੱਜ ਮਿਤੀ ਨੌ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਮਾਗਮ ਕਰਵਾਇਆ ਗਿਆ ਜੀ।
ਔਰ ਉਸ ਵੇਲੇ ਫਿਰ ਸਾਧ ਸੰਗਤ ਜੀ ਇਸ ਜਗਤ ਦੇ ਝੂਟੇ ਦੇ ਵਿੱਚ ਪੂਰਨਮਾਸ਼ੀ ਨੂੰ ਚੌਦਾਂ ਸੌ ਉਣਹੱਤਰ ਸੰਨ ਦੇ ਵਿੱਚ
ਆਪ ਜੀ ਦਰਸ਼ਨ ਕਰੋ ਦੀਵਾਨ ਹਾਲ ਗੁਰਦੁਆਰਾ ਪੀਰ ਬਾਲਾ ਸਾਹਿਬ।
ਸਤਿਗੁਰਾਂ ਦੇ ਪਿਤਾ ਜੀ ਬਾਬਾ ਮਹਿਤਾ ਕਲਿਆਣ ਦਾਸ, ਹੋਵੇ ਆਪਾਂ ਕਾਲਜ ਵੀ ਕਹਿ ਦਿੰਦੇ ਹਾਂ, ਪਰ ਮਹਾਂਪੁਰਸ਼ ਦੱਸਿਆ ਕਰਦੇ ਕਿ ਸਤਿਗੁਰਾਂ ਦੇ ਪਿਤਾ ਦਾ ਨਾਮ ਹੀ ਜਿਹੜਾ ਉਹ ਸਤਿਕਾਰ ਨਾਲ ਲੈਣਾ ਚਾਹੀਦਾ। ਬਾਬਾ ਮਹਿਤਾ ਕਲਿਆਣ ਦਾਸ ਜੀ, ਮਹਿਤਾ ਪਟਵਾਰੀ ਨੂੰ ਕਹਿੰਦੇ ਆ, ਤੇ ਮਹਿਤਾ ਵੀ ਕਾਰ ਕਰਦੇ ਸੀ ਤੇ ਬਾਬਾ ਕਲਿਆਣ ਦਾਸ ਜੀ ਵਿੱਚ ਰਹਿ ਗਏ। ਧੰਨ ਮਾਤਾ ਜੀ, ਮਾਤਾ ਤ੍ਰਿਪਤਾ ਜੀ, ਉਸ ਮਾਂ ਦੀ ਕਿੱਡੀ ਵੱਡੀ ਸ਼ਖਸੀਅਤ ਆ, ਕਿੱਡਾ ਵੱਡਾ ਰੁਤਬਾ ਮਾਤਾ ਜੀ ਦਾ, ਜਿਨ੍ਹਾਂ ਨੇ ਸਾਧ ਸੰਗਤ ਜੀ ਖੁਦ ਖੁਦਾ ਪਰਮਾਤਮਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਤਿਗੁਰਾਂ ਨੂੰ ਜਨਮ ਦਿੱਤਾ, ਸਤਿਗੁਰਾਂ ਦਾ ਆਗਾਜ਼ ਹੋਇਆ, ਪ੍ਰਕਾਸ਼ ਹੋਇਆ ਮਹਾਰਾਜ ਦਾ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਾਦਾ ਜੀ ਦਾ ਨਾਮ ਬਾਬਾ ਸ਼ਿਵ ਰਾਮ ਜੀ ਦੱਸਿਆ ਜਾਂਦਾ। ਖੱਤਰੀ ਕੁਲ ਦੇ ਵਿੱਚੋਂ ਆ, ਤੇ ਪਾਤਸ਼ਾਹ ਮਹਾਰਾਜ ਨੇ ਲਿਖਾਇਆ ਸੀ ਨਾ, ਜਦੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਨੇ ਨਾ ਘਰ ਵਿੱਚ ਰੱਖਿਆ, ਆਪਣੇ ਸਰਾਧ ਰੱਖੇ ਆ, ਕਿਉਂਕਿ ਪਿਤਾ ਪੁਰਖੀ ਜੋ ਕਰਮ ਚੱਲਦੇ ਆਏ ਸੀ, ਕਰਦੇ ਸੀ। ਫੇਰ ਤੇ ਮਹਾਰਾਜ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਤੇ ਮਹਾਰਾਜ ਨੇ ਜਨੇਊ ਨਾ ਪਾ ਕੇ ਵੱਖਰਾ ਕਰ ਦਿੱਤਾ ਕਿ ਅਸੀਂ ਸਨਾਤਨ ਦਾ ਨਹੀਂ ਹਿੱਸਾ, ਇਹ ਸਾਡਾ ਪੰਥ ਜਿਹੜਾ ਇਹ ਨਿਆਰਾ ਵਾ। ਪਰ ਪਹਿਲਾਂ ਇਹ ਕਿਰਿਆ ਕਰਦੇ ਆਏ ਸੀ, ਬਾਬਾ ਕਲਿਆਣ ਦਾਸ ਜੀ ਨੇ ਸਰਾਧ ਰੱਖਿਆ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਖੇਡਦੇ ਖੇਡਦੇ ਆਏ ਘਰ ਵਿਖੇ ਤੇ ਬੜੇ ਭੋਜਨ ਤਿਆਰ ਹੋ ਰਹੇ, ਬੜੇ ਭੋਜਨ ਤਿਆਰ ਹੁੰਦੇ ਆ, ਬੜੇ ਹਲਵਾਈ ਲੱਗੇ ਆ। ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਸਹਿਜ ਸੁਭਾਅ ਪੁੱਛਿਆ, ਪਿਤਾ ਜੀ ਇਹ ਕੀ ਕਰਦੇ ਆ, ਕੀ ਪ੍ਰੋਗਰਾਮ ਆਪਣੇ ਘਰ ਦੇ ਵਿੱਚ, ਇਹ ਵੱਡੇ ਭੰਡਾਰੇ ਤਿਆਰ ਹੋ ਰਹੇ ਆ? ਤੇ ਆਖਣ ਲੱਗੇ, ਪੁੱਤਰ ਜੀ ਸਰਾਧ ਆ। ਤੇ ਮਹਾਰਾਜ ਜੀ ਆਖਣ ਲੱਗੇ, ਉਹ ਕੀ ਹੁੰਦਾ? ਫਿਰ ਦੱਸਿਆ ਕਿ ਆਪਣੇ ਵੱਡੇ ਵਡੇਰੇ ਜਿਹੜੇ ਆ, ਆਪਣੇ ਪਿੱਤਰ ਜਿਹੜੇ ਆ, ਉਹ ਪਤਾ ਨਹੀਂ ਕਿਸ ਹਾਲਤ ਵਿੱਚ ਹੋਣਗੇ, ਉਹਨਾਂ ਵਾਸਤੇ ਆਪਾਂ ਭੋਜਨ ਤਿਆਰ ਕਰਕੇ ਤੇ ਉਹਨਾਂ ਦੇ ਨਿਮਿਤ ਛਕਾਉਣਾ, ਉਹ ਰੱਜ ਜਾਣ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਪਿਤਾ ਜੀ ਉਹ ਤੇ ਰੱਜੇ ਹੀ ਆ ਪਹਿਲਾਂ, ਬੜੇ ਸੁੱਖ ਦੇ ਵਿੱਚ ਆ।
ਨਿਕਲਿਆ ਤਾਰ ਛਪੇ ਅੰਧੇਰ ਪਲੋਆ। ਜੋ ਕਰ ਸੂਰਜ ਨਿਕਲਿਆ ਤਾਰ ਛਪੇ ਅੰਧੇਰ ਪਲੋਆ। ਆਪੇ ਤਾਰੇ ਚਾਰ ਚੱਕ, ਆਪੇ ਤਾਰੇ ਚਾਰ ਚੱਕ, ਅੰਮ੍ਰਿਤ ਸੱਚਾ ਹੋਆ। ਕਲ ਵਿੱਚ ਪ੍ਰਗਟ ਹੋਆ ਗੁਰੂ, ਕਲ ਵਿੱਚ ਪ੍ਰਗਟ ਹੋਆ। ਕਲ ਵਿੱਚ ਪ੍ਰਗਟ ਹੋਆ ਗੁਰੂ, ਕਲ ਵਿੱਚ ਪ੍ਰਗਟ ਹੋਆ। ਸਿੰਘ ਮੁਕੇ ਦਾਤਰੀ ਬਣ ਜਾਏ ਨਦੀ ਤਲੋਆ। ਸਿੰਘ ਮੁਕੇ ਦਾਤਰੀ ਬਣ ਜਾਏ।
ਰੋਆ ਜਾਏ ਰੋਆ, ਜਾਏ ਰੋਆ। ਸਿੰਘ ਕੇ ਮਿਲ ਕਾਬਲੀ ਭਜੀ ਜਾਏ ਮੰਦੀ ਰੋਆ। ਜਿੱਥੇ ਬਾਬਾ ਪੈਦਰ ਆਇਆ ਸਿਰ ਦਾ ਸੋਆ। ਤੇ ਬਾਬਾ ਪੈਦਰ ਆਇਆ ਸਿਰ ਦਾ ਸੋਆ। ਬਾਬੇ ਤਾਰੇ ਚਾਰ ਜੱਟ, ਬਾਬੇ ਤਾਰੇ ਚਾਰ ਜੱਟ, ਮਿਟਣੀ ਸਰਦਾ ਕੋਆ। ਕਲ ਵਿੱਚ ਪ੍ਰਗਟ ਹੋਆ ਗੁਰੂ, ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ ਗੁਰੂ, ਕਲ ਵਿੱਚ ਪ੍ਰਗਟ।
ਖਾਲਸਾ ਸਾਜਤਾ ਦਸਵੇਂ ਜਾਮੇ ਦੇ ਵਿੱਚ ਪੰਥ ਖਾਲਸਾ ਸਾਜ ਦਿੱਤਾ। ਲਾਈ ਕਲਗੀ ਕੀਤੀ ਨੀਲੇ ਦੀ ਸਵਾਰੀ, ਲਾਈ ਕਲਗੀ ਕੀਤੀ, ਲਾਈ ਕਲਗੀ ਕੀਤੀ ਨੀਲੇ ਦੀ ਅਸਵਾਰੀ, ਲਾਈ ਕਲਗੀ ਕੀਤੀ ਨੀਲੇ ਦੀ ਅਸਵਾਰੀ। ਗੁਰੂ ਗ੍ਰੰਥ ਮੰਨਿਓ ਹੁਕਮ ਸੁਣਾਇਆ ਸੰਗਤਾਂ ਨੂੰ, ਗੁਰੂ ਗ੍ਰੰਥ ਮੰਨਿਓ ਹੁਕਮ ਸੁਣਾਇਆ ਸੰਗਤਾਂ ਨੂੰ। ਜਦੋਂ ਅਕਾਲ ਪੁਰਖ ਨੇ ਵਾਰੀ ਉਹਨਾਂ ਨੂੰ ਮਾਰੀ, ਜਦੋਂ ਅਕਾਲ ਪੁਰਖ ਨੇ ਵਾਰੀ ਉਹਨਾਂ ਨੂੰ ਮਾਰੀ। ਜਿਉਂ ਅੱਖ ਲਾਵੇ ਸੇਵਾ ਕਰਨੀ ਦੁਖੀਆਂ ਦੀ, ਜਿਉਂ ਅੱਖ ਲਾਵੇ ਸੇਵਾ ਕਰਨੀ ਦੁਖੀਆਂ ਦੀ। ਤੇਰੀ ਕਹਿ ਬਖਸ਼ੀ ਸਿੰਘਾਂ ਨੂੰ ਸਰਦਾਰੀਆਂ, ਤੇਰੀ ਕਹਿ ਕੇ ਬਖਸ਼ੀ ਸਿੰਘਾਂ ਨੂੰ ਸਰਦਾਰੀ, ਤੇਰੀ ਕਹਿ ਕੇ ਬਖਸ਼ੀ ਸਿੰਘਾਂ ਨੂੰ ਸਰਦਾਰੀ। ਜਪਣਾ।